ਦੇਖੋ ਸ਼੍ਰੀ ਅਕਾਲ ਤਾ ਸਭ ਸਾਡੀ ਸਾਰਿਆਂ ਦੀ ਸਰਵੋੱਚ ਸੰਸਥਾ ਹੈ ਸਿੱਖ ਕੌਮ ਦੀਆਂ ਤਿੰਨ ਸੰਸਥਾਵਾਂ ਜਿਹੜੀਆਂ ਉਪੰਥਕ ਤੌਰ ਦੇ ਉੱਤੇ ਜਾਣੀਆਂ ਜਾਂਦੀਆਂ ਸ਼੍ਰੀ ਅਕਾਲ ਤਾ ਸਭ ਸਭ ਤੋਂ ਸਰਬੋਤਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਸਾਡੀ ਧਾਰਮਿਕ ਗੁਰਦੁਆਰੇ ਗੁਰਤਾਮਾ ਦੀ ਜਬਾਕੀ ਸਾਰੇ ਪ੍ਰਬੰਧ ਵਾਸਤੇ ਬਣੀ ਕਮੇਟੀ ਤੇ ਰਾਜਨੀਤਿਕ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਪੰਥਕ ਤੌਰ ਦੇ ਉੱਤੇ ਸਾਡੀ ਇਹ ਪਰੰਪਰਾ ਹੈ ਮਰਿਆਤਾ ਹੈ ਕਿ ਜਦੋਂ ਵੀ ਕੋਈ ਸਿੱਖ ਕੌਮ ਦੇ ਵਿੱਚ ਦੁਬਦਾ ਪੈਂਦੀ ਹੈ ਜਾਂ ਕੋਈ ਅਗਿਆ ਹੁੰਦੀ ਹੈ ਮਰਿਆਤਾ ਦਾ ਕਾਣ ਹੁੰਦਾ ਹੈ ਜਾਂ ਕੋਈ ਸਿਧਾਂਤਾਂ ਦਾ ਕਤਲ ਹੁੰਦਾ ਹੈ ਤਾਂ ਉਸ ਵੇਲੇ ਫਿਰ ਮੀਰੀ ਪੀਰ ਦੇ ਮਾਲਕ ਸ੍ਰੀ ਗੁਰੂ ਹਰਕੋਬਿੰਦ ਸਾਹਿਬ ਜੀ ਨੇ ਤਖਤ ਜੋ ਸਾਜਿਆ ਸੀ ਉਸ ਤਖਤ ਦੀ ਫਸੀਲ ਤੇ ਖਲੋ ਕੇ ਪੰਥ ਸਿੰਘ ਸਹਿਬਾਨ ਪੰਚ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਗੁਰਮਤਾ ਕਰਕੇ ਸਾਡੇ ਵਾਸਤੇ ਸੰਦੇਸ਼ ਦਿੰਦੇ ਆ ਆਦੇਸ਼ ਦਿੰਦੇ ਆ ਦਿਸ਼ਾ ਨਿਰਦੇਸ਼ ਦਿੰਦੇ ਆ ਤੇ ਜੇ ਕੋਈ ਜਿਸ ਦੀ ਗਲਤੀ ਹੋਵੇ ਉਹਦੇ ਵਾਸਤੇ ਸਾਨੂੰ ਸੇਵਾਵਾਂ ਵੀ ਲਾਈਆਂ ਜਾਂਦੀਆਂ ਹਨ ਤਰਖਾਹ ਵੀ ਲਾਈ ਜਾਂਦੀ ਹੈ ਸਜ਼ਾ ਵੀ ਸੁਣਾਈ ਜਾਂਦੀ ਹੈ ਇਹ ਸਾਡੇ ਵਾਸਤੇ ਇੱਕ ਬੜੀ ਵੱਡੀ ਮਾਨ ਦੀ ਗੱਲ ਹੈ ਕਿ ਸਾਰੇ ਧਰਮਾਂ ਨੂੰ ਜੇ ਦੇਖ ਲਈਏ ਇੱਕੋ ਇੱਕ ਸਿੱਖ ਧਰਮ ਹੈ ਜਿਸ ਦੇ ਵਿੱਚ ਐਡਾ ਵੱਡੀ ਮਹਾਨ ਸ਼ਕਤੀ ਦੇ ਮਾਲਕ ਤਖਤਾਂ ਦੇ ਵਿੱਚ ਸਾਨੂੰ ਬਹੁਤ ਵੱਡੇ ਫਰਮਾਨ ਜਾਰੀ ਕੀਤੇ ਜਾ ਸਕਦੇ ਸੋ ਸਾਡੀ ਪਿਛਲੇ ਸਮਿਆਂ ਦੇ ਦੌਰਾਨ ਬਹੁਤ ਸਾਰੀਆਂ ਸਾਡੇ ਕੋਲ ਜੋ ਅਗੀਆਂ ਹੋਈਆਂ ਹਨ ਜਾ ਪਾਰਟੀ ਦੇ ਲੀਡਰਸ਼ਿਪ ਕੋਲੋਂ ਗਲਤੀਆਂ ਰਹਿ ਗਈਆਂ ਜਾਂ ਕੋਈ ਸਰਕਾਰਾਂ ਵੇਲੇ ਜਾਂ ਕੋਈ ਮर्यादा ਵੇਲੇ ਜਾਂ ਕੋਈ ਗੁਰਮਤ ਦੇ ਕਾਨ ਵੇਲੇ ਜੇ ਕੋਈ ਗਲਤੀਆਂ ਹੋਈਆਂ ਸਨ ਉਹਦੇ ਸਬੰਧ ਵਿੱਚ 2 ਦਸੰਬਰ ਨੂੰ ਵੱਡਾ ਇਕੱਠ ਕਰਕੇ ਸਾਰੀ ਲੀਡਰਸ਼ਿਪ ਨੂੰ ਉੱਥੇ ਬੁਲਾਇਆ ਗਿਆ ਸੀ ਜਿਹਦੀ ਕਿ ਅਸੀਂ ਕੁਝ ਵਿਅਕਤੀਆਂ ਨੇ ਇੱਕ ਉੱਥੇ ਫਰਿਆਦ ਕੀਤੀ ਸੀ ਉਹਦੇ ਅਨੁਸਾਰ ਫੈਸਲਾ ਸੁਣਾਇਆ ਗਿਆ ਉਸ ਫੈਸਲੇ ਦੇ ਵਿੱਚ ਅਸੀਂ ਜਿਹਨਾਂ ਲੋਕਾਂ ਨੇ ਉੱਤੇ ਫਰਿਆਦ ਕੀਤੀ ਸੀ ਅਸੀਂ ਇਹ ਲਿਖਿਆ ਸੀਗਾ ਕਿ ਇਹ ਇਹ ਗਲਤੀਆਂ ਹੋਈਆਂ ਉਹਨਾਂ ਚਾਰਾਂ ਗਲਤੀਆਂ ਦਾ ਬੁਲਾ ਕੇ ਪੁੱਛ ਲਿਆ ਜਾਵੇ ਤੇ ਜਿਸ ਅਸੀਂ ਉਸ ਵੇਲੇ ਕਿਉਂਕਿ ਪਾਰਟੀ ਦਾ ਡਿਸਪਲਿਨ ਸੀ ਭਾਵੇਂ ਸੀ ਅੰਦਰ ਖਾਤੇ ਕਹਿੰਦੇ ਵੀ ਰਹੇ ਆ ਵਿਚਾਰਾਂ ਵੀ ਕਰਦੇ ਰਹੇ ਆ ਔਰ ਬਹੁਤ ਵਾਰੀ ਕਿਹਾ ਗਿਆ ਕਿ ਤੁਸੀਂ ਜਾ ਕੇ ਸਾਰੇ ਜਾਣੇ ਉੱਥੇ ਪੇਸ਼ ਹੋ ਕੇ ਆਪਾਂ ਸੇ ਕੌਮ ਕੋਲੋਂ ਪੰਥ ਕੋਲੋਂ ਮਾਫੀ ਮੰਗ ਲਈਏ ਜਿਦਾਂ ਹੀ ਹੋ ਸਕਦਾ ਤੇ ਅਸੀਂ ਸਮਝਦੀ ਅਸੀਂ ਉਸ ਵੇਲੇ ਜਿੰਨਾ ਚਿਰ ਚੁੱਪ ਰਹਿ ਕੇ ਅੰਦਰ ਖਾਤੇ ਵਾਜ ਉਠਾਉਂਦੇ ਰਹੇ ਆ ਬਾਹਰ ਅਸੀਂ ਨਹੀਂ ਨਿਕਲ ਸਕੀ ਸੋ ਇਸ ਕਰਕੇ ਅਸੀਂ 20 ਸਭਿ ਦਿਹਾੜੀਆਂ ਕਿਸਾਨ ਨੂੰ ਵੀ ਕੋਈ ਨਾ ਕੋਈ ਸੇਵਾ ਜੋ ਜਰੂਰ ਲਾਓ ਸਾਨੂੰ ਵੀ ਸੇਵਾ ਲੱਗੇ ਔਰ ਜਿਨ੍ਹਾਂ ਨੇ ਕਬੂਲ ਕੀਤਾ ਕਿ ਅਸੀਂ ਇਹ ਕੰਮ ਕੀਤੇ ਸੀ ਇਹ ਗੁਨਾਹ ਕੀਤਾ ਸੀ ਜਾਂ ਗਲਤੀਆਂ ਕੀਤੀਆਂ ਸੀ ਉਹਦੇ ਸਬੰਧ ਵਿੱਚ ਸਿੰਘ ਸਾਹਿਬ ਜੀ ਨੇ ਐਲਾਨ ਕੀਤੇ ਸੇਵਾਵਾਂ ਲਾਈਆਂ ਤਨਖਾਹ ਲਈ ਤੇ ਨਾਲ ਨਾਲ ਇਹ ਵੀ ਕਿਹਾ ਗਿਆ ਕਿ ਜੋ ਸ਼੍ਰੋਮਣੀ ਕਾਲੀ ਦਲ ਹੈ ਉਹ ਖਤਮ ਨਹੀਂ ਹੋਣਾ ਚਾਹੀਦਾ ਉਹ ਸੁਰਜੀਤ ਹੋਣਾ ਚਾਹੀਦਾ ਸੁਰਜੀਤ ਕਿੱਦਾਂ ਹੋਏਗਾ ਕਿ ਸਾਰੇ ਪੰਥਕ ਤੌਰ ਦੇ ਉੱਤੇ ਜਥੇਬੰਦੀਆਂ ਨੂੰ ਆਵਾਜ਼ ਦਿੱਤੀ ਜਾਵੇ ਸਾਰਾ ਪੰਥ ਇਕੱਠਾ ਹੋਵੇ ਫਿਰ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਕੁਰਬਾਨੀਆਂ ਵਿੱਚੋਂ ਨਿਕਲੇ ਆ ਉਹ ਇਤਿਹਾਸ ਨੂੰ ਲੈ ਕੇ ਚੱਲੇ ਤੇ ਏਕਤਾ ਬਣਾ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰੇ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਸੀ ਕਿ ਜਿਨ੍ਹਾਂ ਜਿਨ੍ਹਾਂ ਲੀਡਰਾਂ ਨੇ ਅਸਤੀਫੇ ਦਿੱਤੇ ਹੈ ਜਾਂ ਜਿਨ੍ਹਾਂ ਦੇ ਅਸਤੀਫੇ ਪਹੁੰਚ ਚੁੱਕੇ ਹੈ ਉਹਨਾਂ ਅਸਤੀਫਾ ਨੂੰ ਤਿੰਨ ਦਿਨਾਂ ਵਿੱਚ ਪ੍ਰਵਾਨ ਕਰਕੇ ਰਿਪੋਰਟ ਕੀਤੀ ਜਾਵੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਅਗਵਾਈ ਵਿੱਚ ਕਿ ਇਹ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਸਾਰੀ ਜਿਹੜੀ ਭਰਤੀ ਦਾ ਕੰਮ ਹੈ ਉਹ ਸ਼ੁਰੂ ਕੀਤਾ ਜਾਵੇ ਸੋ ਭਰਤੀ ਸ਼ੁਰੂ ਕਰਨ ਵਾਸਤੇ ਕਿਹਾ ਗਿਆ ਸੀ ਦੂਜੇ ਪਾਸੇ ਅਸਤੀਫਾ ਮਨਜ਼ੂਰ ਕਰਨ ਲਈ ਕਿਹਾ ਗਿਆ ਸੀ ਤੇ ਨਾਲ ਇਹ ਵੀ ਕਿਹਾ ਗਿਆ ਸੀ ਕਿ 6 ਮਹੀਨਿਆਂ ਚ ਇਹ ਪ੍ਰੋਸੀਜਰ ਕੰਪਲੀਟ ਕਰਕੇ ਦੁਬਾਰਾ ਚੋਣ ਜਿਹੜੀ ਹੈ ਪ੍ਰਧਾਨ ਦੀ ਕੀਤੀ ਜਾਵੇ ਪਰ ਅਫਸੋਸ ਕਿ ਅੱਜ ਤੱਕ ਉਹ ਹੁਕਮਨਾਮਾ ਨਹੀਂ ਮੰਨਿਆ ਗਿਆ ਅਸੀਂ ਬਾਰ-ਬਾਰ ਬੇਨਤੀਆਂ ਕੀਤੀਆਂ ਸਿੰਘ ਸਾਹਿਬ ਕੋ ਜਾ ਕੇ ਕਿ ਅਸੀਂ ਹੁਣ ਕੀ ਕਰੀਏ ਅਸੀਂ ਤੇ ਜੋ ਤੁਸੀਂ ਹੁਕਮ ਕੀਤਾ ਸੀਗਾ ਕਿ ਤੁਸੀਂ ਆਪਣਾ ਸਾਰਾ ਕੁਝ ਛੱਡ ਕੇ ਤੇ ਆਪਣੀ ਸੇਵਾ ਪੂਰੀ ਕਰਕੇ ਤੇ ਇੱਥੇ ਜਿੱਦਾਂ ਆਪਣੀ ਜੋ ਤੁਸੀਂ ਬਣਾਈਏ ਸੁਧਾਰ ਲਿਆ ਉਹਨੂੰ ਠੱਪ ਕਰ ਦਿੱਤਾ ਜਾਵੇ ਅਸੀਂ ਸਾਰਾ ਕੁਝ ਕਰਕੇ ਉਹਨਾਂ ਨੂੰ ਜਾ ਕੇ ਧਿਆਨ ਵਿੱਚ ਲਿਆ ਦਿੱਤਾ ਕਿ ਅਸੀਂ ਸਾਰਾ ਕੁਝ ਖਤਮ ਕਰ ਦਿੱਤਾ ਪਰ ਅਫਸੋਸ ਕਿ ਇਹ ਅਜੇ ਤੱਕ ਨਹੀਂ ਹੋਇਆ ਫਿਰ ਵੀ ਅਸੀਂ ਕੁਝ ਮੈਂਬਰ ਸਾਡੇ ਗਏ ਉਹਨਾਂ ਨੇ ਜਾ ਕੇ ਯਾਦ ਕਰਾਇਆ ਸਿੰਘ ਸਾਹਿਬ ਜੀ ਨੂੰ ਕਿ ਦੁਬਾਰਾ ਫਿਰ ਜੇ ਤੁਸੀਂ ਚਾਹੋ ਤੇ ਕਿਰਪਾ ਕਰਕੇ ਇੱਕ ਵਾਰੀ ਫਿਰ ਆਦੇਸ਼ ਕਰੋ ਕਿ ਉਹ ਇਨ ਬਿਰ ਜਿਹੜਾ ਹੁਕਮਨਾਮਾ ਲਾਗੂ ਕੀਤਾ ਜਾਵੇ ਕਿਉਂਕਿ ਸਾਡੀ ਮਹਾਨਤਾ ਹੀ ਤਾਂ ਰਹਿੰਦੀ ਹੈ ਉਸ ਤਖਤ ਦੀ ਜੇ ਉਸ ਤਖਤ ਦੇ ਹੁਕਮ ਨੂੰ ਨਾ ਮੰਨਿਆ ਜਾਵੇ ਫਿਰ ਸਭੀ ਲੋਕਾਂ ਕੇ ਦੁਨੀਆ ਵਿੱਚ ਇੱਕ ਚਰਚਾ ਬਣੇਗੀ ਤੇ ਜਿਹੜੀ ਉਹਦੀ ਮਹਾਨਤਾ ਜਿੰਨਾ ਉਹਨੂੰ ਮਾਣ ਮਿਲਿਆ ਸੀ ਸਤਕਾਰ ਮਿਲਿਆ ਸੀ ਲੋਕਾਂ 'ਚ ਵਿਸ਼ਵਾਸ ਪੈਦਾ ਹੋਇਆ ਸੀ ਲੋਕਾਂ 'ਚ ਗੱਲ ਗਈ ਸੀ ਉਹ ਫਿਰ ਸਾਡਾ ਨੁਕਸਾਨ ਹੁੰਦਾ ਸਿੰਘ ਸਾਹਿਬ ਜੀ ਨੇ ਅੱਜ ਜਿਹੜੇ ਬਚਨ ਕੀਤੇ ਆ ਮੈਂ ਤਰਵਾਦ ਕਰਦੀ ਹਾਂ ਕਿ ਉਹਨਾਂ ਨੇ ਫਿਰ ਦੁਹਰਾਇਆ ਕਿ ਇਨ ਬਿਨ ਉਹ ਲਾਗੂ ਕੀਤਾ ਜਾਵੇ ਕੋਈ ਆਨਾਕਾਨੀ ਨਾ ਕੀਤਾ ਜਾਵੇ ਔਰ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਸਬੰਧ ਵਿੱਚ ਉਹਨਾਂ ਨੇ ਗਲਤ ਪ੍ਰਚਾਰ ਕਰ ਰਹੇ ਸਨ ਗਲਤ ਉਹਨਾਂ ਨੇ ਐਕਸ਼ਨ ਲਿਆ ਸ਼ਲੋਮਣੀ ਗੁੱਟਰਾਪੁਰੰਦ ਕਮੇਟੀ ਨੂੰ ਵੀ ਹਦਾਇਤ ਕੀਤੀ ਹੈ ਕਿ ਤੁਹਾਨੂੰ ਕੋਈ ਇਹ ਹੱਕ ਨਹੀਂ ਕਿ ਕਿਸੇ ਸਿੰਘ ਸਾਹਿਬ ਨੂੰ ਬਿਨਾਂ ਵਜ੍ਹਾ ਤੋਂ ਉਸਦਾ ਕਿਰਦਾਰ ਖੁਸ਼ੀ ਕੀਤੀ ਜਾਵੇ ਜੇ ਕੋਈ ਗੱਲ ਹੈ ਤੇ ਅਸੀਂ ਜਥੇਦਾਰ ਕੋਲ ਪਾਵਰ ਹੈ ਕਿਉਂ ਬਲਾ ਕੇ ਕਿਸੇ ਨੂੰ ਬਿਠਾ ਕੇ ਗੱਲ ਕਰ ਸਕਦੇ ਆ ਨਾਲੇ ਵੈਸੀਂ ਵੀ ਸੋਚਿਆ ਜਾਵੇ ਤੇ ਪੰਜ ਪਿਆਰਿਆਂ ਕੋਈ ਪੇਸ਼ ਹੋ ਕੇ ਗਿਆਨੀ ਹਰਪੀ ਸਿੰਘ ਜੀ ਨੇ ਆਲਰੇਡੀ ਕਹਿ ਦਿੱਤਾ ਜੋ ਕੋ ਸੀ ਉਹਨਾਂ ਨੇ ਦਮਦਮਾ ਸਾਹਿਬ ਦੇ ਤਖਤ ਤੇ ਖਲੋ ਕੇ ਪੰਜ ਪਿਆਰਿਆਂ ਦੀ ਹਾਜ਼ਰੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਹਰ ਬਚਨ ਕਹਿ ਦਿੱਤਾ ਸੀ ਕਿ ਮੇਰਾ ਕੋਈ ਕਿਸੇ ਕਿਸਮ ਦਾ ਕੋਈ ਲੇਕਾ ਟਿਕਾਣੀ ਕਿਸੇ ਗੱਲ ਦੇ ਨਾਲ ਇਸ ਕਰਕੇ ਮੈਂ ਗੁਰੂ ਕੋਲੋਂ ਮਾਫੀ ਮੰਗਦਾ ਕਿ ਜੇ ਮੇਰੇ ਖਿਲਾਫ ਕਿਸੇ ਨੂੰ ਕੋਈ ਇਤਰਾਜ਼ ਵੀ ਹੈ ਉਹ ਸਾਰੇ ਮੈਂ ਸੰਬਿਧ ਗਲਤ ਇਲਜ਼ਾਮबाजी ਕਰਦਾਰ ਕੁਸ਼ੀ ਨਾ ਕੀਤੀ ਜਾਵੇ ਸੋ ਮੈਂ ਸਿੰਘ ਸਾਹਿਬ ਜੀ ਦਾ ਧੰਨਵਾਦ ਕਰਦੀ ਗੈਰੀ ਰਕਵੀਰ ਸਿੰਘ ਜੀ ਦਾ ਜੇ ਤਾਂ ਸ਼੍ਰੀ ਘਾਤਰ ਸਾਹਿਬ ਜਿਨ੍ਹਾਂ ਨੇ ਫਿਰ ਦੁਬਾਰਾ ਉਹ ਰਿਵਾਈਜ਼ ਕੀਤਾ ਕਿ ਇਹਨੂੰ ਜਲਦੀ ਤੋਂ ਜਲਦੀ ਮੰਨਿਆ ਜਾਵੇ ਵਰਨਾ ਇਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਸੁਜੀਤ ਕਰਨਾ ਬੜਾ ਔਖਾ ਹੋ ਜਾਏਗਾ ਕੋਈ ਇਸ ਤਰ੍ਹਾਂ ਦੀ ਅਵਗਿਆ ਕਰਨ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਜਿਹੜੇ ਭਗੌੜੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਆਦੇਸ਼ ਨਹੀਂ ਮੰਨਦੇ ਸੰਗਤਾਂ ਵੀ ਉਹਨਾਂ ਨੂੰ ਮੂੰਹ ਨਾਲ ਲਾਉਣ ਤੇ ਆਪਣੇ ਆਪ ਆਪਣੇ ਪਾਤਸ਼ਾਹੀ ਮਜ਼ਬੂਤੀ ਵਾਸਤੇ ਕਾਰਜ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ